ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਡੀ ਕੈਲਕੂਲੇਸ਼ਨ ਸ਼ੀਟ ਬਾਰੇ। ਤੁਸੀਂ ਅਕਸਰ ਹੀ ਤੁਹਾਡੇ ਮੈਸੇਜ ਅਤੇ WhatsApp ਮੇਲ ਮੈਨੂੰ ਰਿਸੀਵ ਹੋਏ ਨੇ, ਜਿਹਦੇ ਵਿੱਚ ਤੁਸੀਂ ਜਾਣਨਾ ਚਾਹੁੰਦੇ ਹੋ ਵੀ ਕੈਲਕੂਲੇਸ਼ਨ ਕਿਸ ਤਰ੍ਹਾਂ ਕੀਤੀ ਜਾਵੇ। 7 ਲੱਖ ਤੱਕ ਸਾਡੀ ਰਿਬੇਟ ਹੈ, 7 ਲੱਖ ਤੱਕ ਸਾਨੂੰ ਕੋਈ ਟੈਕਸ ਨਹੀਂ ਪੈਣਾ। ਅਸੀਂ ਨਿਊ ਰਜੀਮ ਸਿਲੈਕਟ ਕਰੀਏ ਜਾਂ ਓਲਡ ਰਜੀਮ ਸਿਲੈਕਟ ਕਰੀਏ, ਉਹ ਕਿਹੜੀ ਰਜੀਮ ਦੇ ਵਿੱਚ ਸਾਨੂੰ ਜ਼ਿਆਦਾ ਬੈਨੀਫਿਟ ਹੁੰਦੇ ਨੇ, ਅੱਜ ਆਪਾਂ ਤੁਹਾਨੂੰ ਉਹ ਕੈਲਕੂਲੇਟ ਕਰਕੇ ਵਿਖਾਵਾਂਗੇ। ਤੁਸੀਂ ਆਪ ਆਪਣੀ ਸੈਲਰੀ ਚੂਜ਼ ਕਰਨੀ ਹੈ ਵੀ ਤੁਸੀਂ ਕਿਹੜੀ ਰਜੀਮ ਦੇ ਵਿੱਚ ਜਾਣਾ ਚਾਹੁੰਦੇ ਹੋ ਅਤੇ ਸਿੰਪਲੀ ਤੁਸੀਂ ਘਰ ਬੈਠੇ ਆਪ ਹੀ ਇਹਨੂੰ ਚੈੱਕ ਕਰ ਸਕਦੇ ਹੋ ਵੀ ਕਿਹੜੀ ਰਜੀਮ ਤੁਹਾਡੇ ਵਾਸਤੇ ਜ਼ਿਆਦਾ ਬੈਟਰ ਰਹੇਗੀ, ਨਿਊ ਰਜੀਮ ਜਾਂ ਓਲਡ ਰਜੀਮ। ਜੋ ਬੇਸਿਕ ਫੰਡਾਮੈਂਟਲ ਹੈ, ਉਹ ਇਹ ਕਹਿੰਦਾ ਹੈ ਵੀ ਜਿਹੜੀ ਓਲਡ ਰਜੀਮ ਹੈ, ਉਸ ਵਿੱਚ ਤੁਸੀਂ ਸਾਰੀਆਂ ਸੇਵਿੰਗਸ ਕਲੇਮ ਕਰ ਸਕਦੇ ਹੋ, ਪਰ ਜਿਹੜੀ ਨਿਊ ਰਜੀਮ ਹੈ, ਉਸ ਵਿੱਚ ਤੁਸੀਂ ਆਪਣੀਆਂ ਸੇਵਿੰਗਸ ਨੂੰ ਕਲੇਮ ਨਹੀਂ ਕਰ ਸਕਦੇ, ਪਰ ਉਸ ਵਿੱਚ ਟੈਕਸ ਦੀ ਸਲੈਬ ਘੱਟ ਹੈ। ਆਓ ਜਾਣਦੇ ਹਾਂ ਕਿਸ ਤਰ੍ਹਾਂ ਅਤੇ ਕਿਵੇਂ। ਸਿੰਪਲੀ ਅਸੀਂ ਇਸ ਵੀਡੀਓ ਵਿੱਚ ਸਿੱਧਾ ਹੀ ਟੈਕਸ ਕੈਲਕੂਲੇਟ ਕਰਾਂਗੇ, ਨਾ ਕਿ ਸਲੈਬਸ ਜਾਂ ਹੋਰ ਕਿਸੇ ਚੀਜ਼ ਦਾ ਡਿਸਕਸ਼ਨ ਕਰਾਂਗੇ। ਜੇਕਰ ਤੁਸੀਂ ਉਸ ਰਿਗਾਰਡਿੰਗ ਇਨਫੋਰਮੇਸ਼ਨ ਜਾਣਨਾ ਚਾਹੁੰਦੇ ਹੋ ਵੀ ਓਲਡ ਰਜੀਮ ਵਿੱਚ ਟੈਕਸ ਸਲੈਬਸ ਕੀ ਨੇ, ਨਿਊ ਵਿੱਚ ਕੀ ਨੇ, ਕਿੰਨੇ ਪ੍ਰਕਾਰ ਦੀਆਂ ਰਿਡਕਸ਼ਨਸ ਅਸੀਂ ਲੈ ਸਕਦੇ ਹਾਂ, ਤੇ ਮੈਂ ਉਹ ਕੈਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦੇ ਦੇਵਾਂਗਾ। ਉਸ ਵੀਡੀਓ ਵਿੱਚ ਮੈਂ ਪ੍ਰੋਪਰ ਇਨਫੋਰਮੇਸ਼ਨ ਨਿਊ ਅਤੇ ਓਲਡ ਬਾਰੇ ਦਿੱਤੀ ਹੋਈ ਹੈ। ਇਸ ਵਿੱਚ ਆਪਾਂ ਸਿੰਪਲ ਹੀ ਕੈਲਕੂਲੇਟ ਕਰਕੇ ਵੇਖਾਂਗੇ ਅਤੇ ਦੇਖਾਂਗੇ ਵੀ ਅਸੀਂ ਕੈਲਕੂਲੇਸ਼ਨ ਕਰਨੀ ਕਿਸ ਤਰ੍ਹਾਂ ਹੈ ਨਿਊ ਰਜੀਮ ਦੇ ਵਿੱਚ ਅਤੇ ਨਾਲ ਇੱਕ ਐਗਜ਼ਾਮਪਲ ਦੇਖਾਂਗੇ ਓਲਡ ਰਜੀਮ ਦੇ ਵਿੱਚ ਵੀ ਕੀ ਬਣਦੀ ਹੈ। ਇਸ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਚੱਲ ਜਾਣਾ ਹੈ ਈ ਫਾਈਲਿੰਗ ਦੀ ਵੈਬਸਾਈਟ ਤੇ। ਇਸ ਪੋਰਟਲ ਤੇ ਤੁਸੀਂ ਲੌਗਇਨ ਕਰ ਲੈਣਾ ਹੈ। ਇਸ ਪੋਰਟਲ ਤੋਂ ਤੁਸੀਂ ਓਪਨ ਕਰ ਲੈਣਾ ਹੈ। ਜਿਸ ਤਰ੍ਹਾਂ ਹੀ ਤੁਹਾਡੇ ਸਾਹਮਣੇ ਡੈਸ਼ਬੋਰਡ ਨਜ਼ਰ ਆਵੇਗਾ, ਤਾਂ ਥੋੜਾ ਕੁ ਸਕਰੋਲ ਡਾਊਨ ਕਰੋਗੇ ਤਾਂ ਤੁਹਾਨੂੰ ਇੱਥੇ ਮਿਲ ਜਾਵੇਗਾ ਇਨਕਮ ਟੈਕਸ ਕੈਲਕੂਲੇਟਰ। ਇੱਥੇ ਤੁਹਾਨੂੰ ਨਜ਼ਰ ਆ ਜਾਵੇਗਾ ਇਨਕਮ ਟੈਕਸ ਕੈਲਕੂਲੇਟਰ। ਇਹ ਈ ਫਾਈਲਿੰਗ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਮੌਜੂਦ ਹੈ। ਜਿਸ ਤਰ੍ਹਾਂ ਤੁਸੀਂ ਕਲਿੱਕ ਕਰੋਗੇ ਤੇ ਇਹ ਦੋ ਤਰ੍ਹਾਂ ਦੇ ਕੈਲਕੂਲੇਟਰ ਤੁਹਾਡੇ ਸਾਹਮਣੇ ਲਿਆਵੇਗਾ। ਇੱਕ ਤੇ ਸਿੰਪਲ ਹੈ, ਜਿਸ ਵਿੱਚ ਬੇਸਿਕ ਇਨਫੋਰਮੇਸ਼ਨ ਪਾਉਂਦਿਆਂ ਹੀ ਡਿਟੇਲ ਦੇ ਦਿੰਦਾ ਹੈ। ਦੂਸਰਾ ਹੈ ਐਡਵਾਂਸ ਕੈਲਕੂਲੇਟਰ। ਇੱਕ ਬੇਸਿਕ ਹੈ, ਇੱਕ ਐਡਵਾਂਸ ਹੈ। ਬੇਸਿਕ ਦੇ ਵਿੱਚ ਅਸੈਸਮੈਂਟ ਈਅਰ 23-24 ਆਲਰੇਡੀ ਸਿਲੈਕਟ ਹੈ, ਪਰ ਅਸੈਸਮੈਂਟ ਈਅਰ ਬਣਨਾ ਹੈ 24-25। ਅਸੈਸਮੈਂਟ ਈਅਰ 24-25 ਦੇ ਵਿੱਚ ਹੀ ਟੈਕਸ ਦੀ ਸਲੈਬ ਨਿਊ ਰਜੀਮ ਦੇ ਵਿੱਚ 7 ਲੱਖ ਹੈ। ਠੀਕ ਹੈ ਜੀ। ਬਾਕੀ ਸਾਰੀ ਇਨਫੋਰਮੇਸ਼ਨ ਇਸੇ ਤਰ੍ਹਾਂ ਹੀ ਰਹਿਣੀ ਹੈ। ਤੁਸੀਂ ਇਹ ਚੈੱਕ ਕਰ ਸਕਦੇ ਹੋ ਏਜ ਕਿੰਨੀ ਹੈ ਤੁਹਾਡੀ ਜਾਂ ਕਿੰਨੀ ਨਹੀਂ ਹੈ, ਜੇਕਰ ਤੁਸੀਂ ਬੇਸਿਕ ਕੈਲਕੂਲੇਟਰ ਨਾਲ ਚੱਲੋਗੇ। ਪਰ ਇਹ ਬੇਸਿਕ ਕੈਲਕੂਲੇਟਰ ਪਿਛਲੇ ਸਾਲ ਦੇ ਵਿੱਚ ਵੀ ਮੌਜੂਦ ਸੀ। ਇਹਦੇ ਵਿੱਚ ਸਿੰਪਲੀ ਜਿਸ ਤਰ੍ਹਾਂ ਤੁਸੀਂ ਜਿੰਨੀ ਇਨਕਮ ਪਾਓਗੇ, ਇਹ ਤੁਹਾਨੂੰ ਇਧਰਲੀ ਸਾਈਡ ਤੇ ਟੈਕਸ ਕੈਲਕੂਲੇਟਰ ਓਲਡ ਦੇ ਰਜੀਮ ਦੇ ਵਿੱਚ ਕਰਕੇ ਤੁਹਾਨੂੰ ਦੱਸ ਦੇਵੇਗਾ ਵੀ ਤੁਹਾਨੂੰ ਕਿੰਨਾ ਟੈਕਸ ਪੈ ਰਿਹਾ ਹੈ ਜਾਂ ਨਹੀਂ ਪੈ ਰਿਹਾ। ਠੀਕ ਹੈ ਜੀ। ਪਰ ਅਸੀਂ ਚੈੱਕ ਕਰਾਂਗੇ ਐਡਵਾਂਸ ਦੇ ਵਿੱਚ ਜਿਹੜੀਆਂ ਕਿ ਸਾਨੂੰ ਦਿੱਕਤਾਂ ਦਾ ਸਾਹਮਣਾ ਜਾਂ ਸਾਡੇ ਮਾਈਂਡ ਦੇ ਵਿੱਚ ਕੁਐਸਚਨ ਨੇ, ਸਾਡੇ ਮਾਈਂਡ ਦੇ ਵਿੱਚ ਕੁਐਸਚਨ ਨੇ ਸਟੈਂਡਰਡ ਡਿਡਕਸ਼ਨ ਬਾਰੇ ਜਾਂ ਸਾਨੂੰ ਆਪਣਾ ਡਿਵੈਲਪਮੈਂਟ ਟੈਕਸ ਬਾਰੇ ਜਾਂ NPS ਬਾਰੇ, ਉਹ ਸਾਰੀਆਂ ਹੀ ਇਸ ਦੇ ਵਿੱਚ ਕਲੀਅਰ ਹੋ ਜਾਣਗੀਆਂ। ਜਿਸ ਤਰ੍ਹਾਂ ਹੀ ਤੁਸੀਂ ਐਡਵਾਂਸ ਕੈਲਕੂਲੇਟਰ ਤੇ ਕਲਿੱਕ ਕਰੋਗੇ, ਇਹਦੇ ਵਿੱਚ ਰਜੀਮ ਦੀ ਆਪਸ਼ਨ ਤੁਹਾਨੂੰ ਦਿੱਤੀ ਹੋਈ ਹੈ। ਤੁਸੀਂ ਓਲਡ 'ਚ ਜਾਣਾ ਚਾਹੁੰਦੇ ਹੋ, ਨਿਊ 'ਚ, ਤੁਸੀਂ ਨਿਊ ਸਿਲੈਕਟ ਕਰੋ। ਇਸ ਤੋਂ ਬਾਅਦ ਅਸੈਸਮੈਂਟ ਈਅਰ 24-25 ਸਿਲੈਕਟ ਕਰੋ। ਇੰਡੀਵਿਜੂਅਲ ਇਸੇ ਤਰ੍ਹਾਂ ਹੀ ਆਏਗਾ ਤੇ ਜੇ ਤਾਂ 60 ਸਾਲ ਤੋਂ ਥੱਲੇ ਹੋ ਤਾਂ 60 ਸਾਲ ਤੋਂ ਥੱਲੇ ਹੀ। ਇਹ ਆਟੋ ਹੀ ਫਿਲ ਕੀਤੀ ਹੋਈ ਡੇਟ ਹੈ। ਇਹ ਸਟਾਰਟਿੰਗ ਡੇਟ ਤੇ ਲਾਸਟ ਡੇਟ ਹੈ ਰਿਟਰਨ ਫਾਈਲ ਕਰਨ ਦੀ। 1 ਅਪ੍ਰੈਲ 2024 ਤੋਂ 31 ਜੁਲਾਈ 2024 ਤੱਕ ਲਾਸਟ ਡੇਟ ਹੁੰਦੀ ਹੈ ਰਿਟਰਨਸ ਫਾਈਲ ਕਰਨ ਦੀ ਹੈ, ਜੋ ਫਾਈਨਲ ਕਰ ਦਿੱਤੀ ਗਈ ਹੈ ਵੀ ਇਹ ਡੇਟ ਦੇ ਵਿੱਚ ਵਿੱਚ ਹੀ ਰਿਟਰਨ ਫਾਈਲ ਕਰਨੀ ਜ਼ਰੂਰੀ। ਇਹਦੇ ਵਿੱਚ ਸਿੰਪਲ ਹੀ ਥੱਲੇ ਆਪਸ਼ਨ ਮੌਜੂਦ ਹੈ ਪ੍ਰੋਵਾਈਡ ਇਨਕਮ ਡਿਟੇਲਸ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪੁੱਛਿਆ ਗਿਆ ਹੈ income under salary, house property, capital gain, business profession ਜਾਂ ਅਦਰ ਇਨਕਮ। ਇਹ ਸਾਰੀਆਂ ਆਪਸ਼ਨਾਂ ਦੇ ਵਿੱਚੋਂ ਤੁਸੀਂ ਆਪਣੇ ਸੈਲਰੀ ਸਿਲੈਕਟ ਕਰੋਗੇ ਜੇਕਰ ਤੁਹਾਨੂੰ ਸੈਲਰੀ ਦੀ ਇਨਫੋਰਮੇਸ਼ਨ ਹੈ। ਸਾਡੇ ਕੋਲ ਇੱਕ ਮੈਸੇਜ ਜਿਹੜਾ ਰਿਸੀਵ ਹੋਇਆ ਸੀ, ਉਹਦੇ ਵਿੱਚ ਪਰਸਨ ਦੀ ਸੈਲਰੀ ਸੀ 10,80,000। ਅਸੀਂ 10,000 80,000 ਦੇ ਹਿਸਾਬ ਨਾਲ ਕੈਲਕੂਲੇਟ ਕਰਾਂਗੇ। ਜਿਸ ਤਰ੍ਹਾਂ ਹੀ ਤੁਸੀਂ 10,80,000 ਇਸ ਵਿੱਚ ਫੀਡ ਕਰਦੇ ਹੋ, ਇਹ ਆਟੋਮੈਟਿਕਲੀ ਤੁਹਾਨੂੰ ਸਟੈਂਡਰਡ ਡਿਡਕਸ਼ਨ ਦੇ ਦਿੰਦਾ ਹੈ। ਯਾਨੀ ਕਿ ਤੁਹਾਡੀ ਭਾਵੇਂ ਓਲਡ ਰਜੀਮ ਹੋਵੇ, ਭਾਵੇਂ ਹੋਵੇ ਨਿਊ ਰਜੀਮ, ਤੁਸੀਂ 50,000 ਦੀ ਸਟੈਂਡਰਡ ਡਿਡਕਸ਼ਨ ਕਲੇਮ ਕਰ ਸਕਦੇ ਹੋ ਬਿਨਾਂ ਕਿਸੇ ਪ੍ਰੋਬਲਮ ਤੋਂ। ਅਤੇ ਇੱਥੇ ਪ੍ਰੋਫੈਸ਼ਨਲ ਟੈਕਸ ਦੀ ਵੀ ਆਪਸ਼ਨ ਮੌਜੂਦ ਹੈ, ਪਰ ਉਹ ਆਟੋਮੈਟਿਕ ਨਾ ਹੀ ਮਿਲਦੀ ਹੈ ਅਤੇ ਨਾ ਹੀ ਉਸ ਵਿੱਚ ਫਿਲ ਹੁੰਦਾ ਹੈ। ਨਿਊ ਰਜੀਮ ਵਿੱਚ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜੋ ਪ੍ਰੋਫੈਸ਼ਨਲ ਟੈਕਸ ਹੈ, ਉਹਦੀ ਰਿਬੇਟ ਨਹੀਂ ਦਿੱਤੀ ਜਾਵੇਗੀ। ਇੰਟਰਟੇਨਮੈਂਟ ਅਲਾਉਂਸ ਵਗੈਰਾ, ਕਿਸੇ ਵੀ ਤਰ੍ਹਾਂ ਦੇ ਅਲਾਉਂਸ ਇਸ ਵਿੱਚ ਅਲਾਊਡ ਨਹੀਂ ਨੇ, ਤੁਹਾਨੂੰ ਉਹ ਨਹੀਂ ਮਿਲੇਗੀ। ਇਸੇ ਤਰ੍ਹਾਂ ਅੱਗੇ ਅਗਲੇ ਹੈਡ ਆ ਜਾਂਦੇ ਨੇ, ਜਿਹਦੇ ਵਿੱਚ ਉਹ ਆਪਾਂ ਨੂੰ ਪੁੱਛਦੇ ਨੇ ਵੀ ਤੁਹਾਡੀ ਇਨਕਮ ਦਾ ਹੋਰ ਕੋਈ ਸੋਰਸ ਹੈ ਤਾਂ ਡਿਟੇਲ ਦਿਓ। ਜਦਕਿ ਮਤਲਬ ਜੇਕਰ ਤੁਹਾਡੇ ਕੋਈ FD ਹੈ ਜਾਂ LIC ਜਾਂ ਹੋਰ ਕੋਈ ਇਨਕਮ ਦਾ ਸੋਰਸ ਹੈ, ਤੁਸੀਂ ਇਨਕਮ ਫਰੋਮ ਅਦਰ ਸੋਰਸ ਦੇ ਵਿੱਚੋਂ ਪੁੱਟ ਆਊਟ ਕਰ ਸਕਦੇ ਹੋ ਜੇਕਰ ਤੁਹਾਡੀ ਹੈਗੀ ਹੈ। ਅਸੀਂ 5000 ਲੈ ਕੇ ਚੱਲਦੇ ਹਾਂ ਬੈਂਕ ਦੇ ਵੱਲੋਂ ਇੰਟਰਸਟ ਵਗੈਰਾ ਵੀ, 5000 ਬੈਂਕ ਦਾ ਇੰਟਰਸਟ ਸਾਡੇ ਕੋਲ ਹੈ। ਅਤੇ ਇਸ ਤੋਂ ਬਾਅਦ ਉਹ ਥੱਲੇ ਪ੍ਰੋਪਰ ਤਰੀਕੇ ਨਾਲ ਤੁਹਾਡਾ ਟੈਕਸ ਜੋ ਹੈ ਉਹ ਕੱਢ ਕੇ ਦੇ ਦਿੰਦਾ ਹੈ। ਇਸ ਵਿੱਚ ਇੱਕ ਆਪਸ਼ਨ ਦਿੱਤੀ ਗਈ ਹੈ ਡਿਡਕਸ਼ਨ ਦੀ, ਪ੍ਰੋਵਾਈਡ ਡਿਡਕਸ਼ਨ ਡਿਟੇਲ। ਇਹਦੇ ਵਿੱਚ ਤੁਹਾਨੂੰ ਸਾਹਮਣੇ ਤੁਹਾਡੇ ਜੋ ਕਾਲਮ ਆਉਣਗੇ, ਉਹ ਸਾਰੇ ਨੇ ਜੋ ਤੁਹਾਨੂੰ ਰਿਬੇਟਸ ਮਿਲ ਸਕਦੀਆਂ ਨੇ, ਠੀਕ ਹੈ। ਇਸ ਤੋਂ ਇਲਾਵਾ ਕੋਈ ਵੀ ਰਿਬੇਟਸ ਜੋ ਹੈ ਇਸ ਵਿੱਚ ਤੁਹਾਨੂੰ ਨਹੀਂ ਮਿਲੇਗੀ ਅਤੇ ਨਾ ਹੀ ਤੁਸੀਂ ਉਸ ਨੂੰ ਕਲੇਮ ਕਰ ਸਕਦੇ ਹੋ। ਇਹ ਸਾਰੀਆਂ ਹੀ ਰਿਬੇਟਸ ਓਲਡ ਅਤੇ ਨਿਊ ਦੇ ਵਿੱਚ ਦੋਵੇਂ ਹੀ ਹਨ, ਪਰ ਤੁਸੀਂ ਨਿਊ ਰਜੀਮ ਦੇ ਵਿੱਚ ਸਿਰਫ ਇੱਕੋ ਹੀ ਰਿਬੇਟ ਕਲੇਮ ਕਰ ਸਕਦੇ ਹੋ, EMPLOYEE contribution toward NPS। ਯਾਨੀ ਕਿ ਜਦੋਂ ਤੁਹਾਡੀ ਸੈਲਰੀ ਬਣਾਈ ਜਾਂਦੀ ਹੈ ਤਾਂ NPS ਜਿਹੜੇ ਨਿਊ ਪੈਨਸ਼ਨ ਰਜੀਮ ਦੇ ਵਿੱਚ ਆਉਂਦੇ ਨੇ, ਸੈਲਰੀਡ ਪਰਸਨ ਜਿਹਦਾ NPS ਕਰਦਾ ਹੈ, ਉਹਦੇ ਵਿੱਚ ਜੋ EMPLOYER ਦਾ ਕੰਟਰੀਬਿਊਟ ਹੈ ਉਹ ਤੁਹਾਡੀ ਸੈਲਰੀ ਦੇ ਵਿੱਚ ਆਲਰੇਡੀ ਪਲੱਸ ਕੀਤਾ ਹੁੰਦਾ ਹੈ ਅਤੇ ਉਹ ਕੰਟਰੀਬਿਊਟ ਨੂੰ ਤੁਸੀਂ ਇੱਥੇ ਥੱਲੇ ਆ ਕੇ ਲੈਸ ਕਰਕੇ ਆਪਣੀ ਰਿਬੇਟ ਪ੍ਰਾਪਤ ਕਰ ਸਕਦੇ ਹੋ। ਬਾਕੀ ਕੋਈ ਵੀ ਰਿਬੇਟ ਤੁਸੀਂ ਨਿਊ ਰਜੀਮ ਦੇ ਵਿੱਚ ਨਹੀਂ ਕਲੇਮ ਕਰ ਸਕਦੇ।
ਸਿਰਫ ਇਹੀ ਇੱਕ ਰਜੀਮ ਤੁਹਾਨੂੰ ਰਿਬੇਟ ਮਿਲੇਗੀ। ਅਤੇ ਇਸ ਤਰ੍ਹਾਂ ਤੁਹਾਡਾ ਟੋਟਲ ਟੈਕਸ ਜੋ ਹੈ ਉਹ ਕੈਲਕੂਲੇਟ ਕਰਨ ਤੋਂ ਬਾਅਦ, ਸਾਰੇ ਚਾਰਜਸ, ਹੈਲਥ ਕੇਅਰ ਵਗੈਰਾ ਪਾਉਣ ਤੋਂ ਬਾਅਦ ਤੁਹਾਡਾ ਟੋਟਲ ਟੈਕਸ ਜੋ ਬਣਦਾ ਹੈ ਉਹ 71,960 ਰੁਪਏ ਬਣਦਾ ਹੈ ਨਿਊ ਰਜੀਮ ਦੇ ਅਕੋਰਡਿੰਗ, ਕਿਉਂਕਿ ਇਹ ਸਲੈਬ ਜੋ ਹੈ ਉਹ ਘੱਟ ਹੈ ਟੈਕਸ ਦੀ। ਜੇਕਰ 10,80,000 ਹੈ, 50,000 ਦੀ ਸਟੈਂਡਰਡ ਡਿਡਕਸ਼ਨ ਹੈ, ਤਾਂ ਸਿੰਪਲੀ ਤੁਹਾਡਾ 71,960 ਰੁਪਏ ਟੈਕਸ ਤਾਰਨ ਵਾਲਾ ਬਣੇਗਾ ਨਿਊ ਰਜੀਮ ਦੇ ਅਕੋਰਡਿੰਗ। ਹੁਣ ਆਪਾਂ ਚੈੱਕ ਕਰਾਂਗੇ ਵੀ ਇਹੋ ਹੀ ਅਗਰ ਜੇਕਰ ਸਾਡੀ 1.5 ਲੱਖ ਦੀ ਸੇਵਿੰਗ ਹੋਵੇ ਜਾਂ ਹੋਰ ਸਾਡੀ ਅਦਰ ਸੇਵਿੰਗਸ ਹੋਣ, ਤੇ ਉਸ ਉੱਪਰ ਓਲਡ ਰਜੀਮ ਦੇ ਵਿੱਚ ਜੇਕਰ ਅਸੀਂ ਜਾਂਦੇ ਹਾਂ ਤਾਂ ਸਾਨੂੰ ਕਿੰਨਾ ਟੈਕਸ ਬੈਨੀਫਿਟ ਹੋ ਸਕਦਾ ਹੈ, ਸਾਨੂੰ ਟੈਕਸ ਪੈਂਦਾ ਹੈ ਕਿ ਨਹੀਂ। ਆਓ ਚੈੱਕ ਕਰਦੇ ਹਾਂ। ਤੁਸੀਂ ਸਿੰਪਲੀ ਇਸੇ ਕੈਲਕੂਲੇਟਰ ਉੱਪਰ ਰਹਿਣਾ ਹੈ ਅਤੇ ਸਿਲੈਕਟ ਕਰਨਾ ਹੈ ਓਲਡ ਟੈਕਸ ਰਜੀਮ। ਜਿਸ ਤਰ੍ਹਾਂ ਤੁਸੀਂ ਓਲਡ ਟੈਕਸ ਰਜੀਮ ਨੂੰ ਸਿਲੈਕਟ ਕਰੋਗੇ, ਇਸੇ ਤਰ੍ਹਾਂ 24-25 ਆਵੇਗਾ। 50,000 ਦੀ ਸਟੈਂਡਰਡ ਡਿਡਕਸ਼ਨ ਉਸੇ ਤਰ੍ਹਾਂ ਹੀ ਅਵੇਲੇਬਲ ਰਹੇਗੀ। ਜਿਹੜੇ ਆਪਾਂ ਅਲਾਊਂਸ 10I ਜਾਂ 16A US ਵਿੱਚ ਕਲੇਮ ਕਰਦੇ ਸਾਂ, ਉਹ ਅਵੇਲੇਬਲ ਹੋ ਜਾਣਗੇ। ਇੱਥੇ ਪ੍ਰੋਫੈਸ਼ਨਲ ਟੈਕਸ ਵੀ ਤੁਸੀਂ ਕਲੇਮ ਕਰ ਸਕਦੇ ਹੋ। ਮੰਨ ਲਓ 2400 ਰੁਪਈਆ ਪ੍ਰੋਫੈਸ਼ਨਲ ਟੈਕਸ ਅਸੀਂ ਐਡ ਕਰ ਦਿੰਦੇ ਹਾਂ। ਇਸ ਤੋਂ ਬਾਅਦ 5000 ਰੁਪਈਆ ਅਸੀਂ ਉਸੇ ਤਰ੍ਹਾਂ ਰਵਾਂਗੇ। ਅਤੇ ਇੱਥੇ ਡਿਡਕਸ਼ਨਸ ਦੀ ਇੱਥੇ ਆਪਸ਼ਨ ਹੈ, ਸਾਰੀਆਂ ਓਪਨ ਹੋ ਜਾਂਦੀਆਂ ਨੇ। ਅਲੱਗ-ਅਲੱਗ ਤਰ੍ਹਾਂ ਦੀਆਂ ਡਿਡਕਸ਼ਨਸ ਨੇ। ਅਸੀਂ ਸਿਰਫ 1.5 ਲੱਖ ਦੀ ਡਿਡਕਸ਼ਨ ਦੇ ਹੀ ਕੈਲਕੂਲੇਟ ਕਰਾਂਗੇ। ਅਸੀਂ 1.5 ਲੱਖ ਦੀ ਡਿਡਕਸ਼ਨ ਅਸੀਂ ਫਿਲ ਅਪ ਕਰ ਦਿੰਦੇ ਹਾਂ। ਸਾਡੀ ਸੈਲਰੀ ਜੋ ਹੈ ਉਹ ਆ ਜਾਂਦੀ ਹੈ 8,82,600 ਅਤੇ 1.5 ਲੱਖ ਦੀ ਸੇਵਿੰਗ ਦੇ ਬਾਵਜੂਦ ਵੀ ਇਸ 'ਤੇ ਸਾਨੂੰ 98,170 ਰੁਪਏ ਟੈਕਸ ਪੈਂਦਾ ਹੈ, ਯਾਨੀ ਕਿ ਵੀ ਸਾਨੂੰ ਨਿਊ ਰਜੀਮ ਦੇ ਵਿੱਚ ਜ਼ਿਆਦਾ ਬੈਨੀਫਿਟ ਹੈ। ਓਲਡ ਰਜੀਮ ਦੇ ਵਿੱਚ ਸਾਨੂੰ ਸੇਵਿੰਗਸ ਕਰਨ ਦੇ ਬਾਵਜੂਦ ਵੀ ਡਬਲ ਟੈਕਸ ਪੈ ਰਿਹਾ ਹੈ। ਇਸ ਵਿੱਚ ਇੱਕ ਚੀਜ਼ ਹੋਰ ਹੈ, ਜੇਕਰ ਤੁਹਾਡਾ ਪਹਿਲੋਂ ਕੋਈ ਸੈਲਰੀਡ ਪਰਸਨ ਦਾ 10,000 20,000 ਰੁਪਏ ਟੈਕਸ ਕੱਟਿਆ, ਤੁਸੀਂ ਇਸ ਕਾਲਮ ਦੇ ਵਿੱਚ ਫਿਲ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਇਸ ਕਾਲਮ ਦੇ ਵਿੱਚ ਫਿਲ ਕਰੋਗੇ ਤੇ ਘਟ ਜਾਏਗਾ, ਕਿਉਂਕਿ ਇਹ ਪਿਛਲੇ ਆਪਾਂ ਨਿਊ ਰਜੀਮ ਦੇ ਵਿੱਚ ਨਹੀਂ ਐਡ ਕੀਤਾ, ਇਹ ਕਾਲਮ ਪ੍ਰੋਵਾਈਡ ਕੀਤੇ ਹੋਏ ਨੇ। ਜਦੋਂ ਤੁਸੀਂ ਆਪਣੇ ਡੈਸਕਟਾਪ ਤੇ ਆਪ ਦੇਖੋਗੇ ਤਾਂ ਤੁਹਾਨੂੰ ਸਿੰਪਲ ਹੀ ਇਹ ਕਾਲਮ ਨਜ਼ਰ ਆ ਜਾਣਗੇ, ਕਿਉਂਕਿ ਇਹ ਹਾਈਲਾਈਟ ਹੁੰਦੇ ਨੇ ਅਤੇ ਤੁਸੀਂ ਬੜੇ ਹੀ ਆਸਾਨੀ ਨਾਲ ਇਹਨੂੰ ਟੈਕਸ ਨੂੰ ਕੈਲਕੂਲੇਟ ਕਰ ਸਕਦੇ, ਕਿਉਂਕਿ ਜੇਕਰ ਤੁਸੀਂ ਨਿਊ ਰਜੀਮ ਸਿਲੈਕਟ ਕਰੋਗੇ ਤਾਂ ਸਿਰਫ ਇਹ ਉਹ ਆਪਸ਼ਨ ਹੀ ਹਾਈਲਾਈਟ ਕਰੂਗਾ ਜੋ ਤੁਸੀਂ ਕਲੇਮ ਕਰ ਸਕਦੇ ਹੋ, ਅਤੇ ਓਲਡ ਕਰੋਗੇ ਤਾਂ ਉਹ ਸਾਰੀਆਂ ਆਪਸ਼ਨਾਂ ਓਪਨ ਹੋ ਜਾਣਗੀਆਂ ਜੋ ਓਲਡ ਦੇ ਵਿੱਚ ਅਵੇਲੇਬਲ ਨੇ ਅਤੇ ਟੈਕਸ ਉਸੇ ਤਰ੍ਹਾਂ ਹੀ ਕੈਲਕੂਲੇਟ ਹੋਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਜਾਂ ਪਰੇਸ਼ਾਨੀ ਦੀ ਕੋਈ ਵੀ ਦਿੱਕਤ ਨਹੀਂ ਆਏਗੀ ਅਤੇ ਸਿੰਪਲੀ ਤੁਸੀਂ ਆਪਣਾ ਟੈਕਸ ਜੋ ਹੈ ਕੈਲਕੂਲੇਟ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਇਸ ਕਨਸੈਪਟ ਦਾ ਮੇਨ ਮਕਸਦ ਇਹੀ ਸੀ, ਤੁਸੀਂ ਆਪਣੀ ਟੈਕਸ ਰਜੀਮ ਨੂੰ ਸਹੀ ਤਰੀਕੇ ਨਾਲ ਚੂਜ਼ ਕਰ ਸਕੋ ਅਤੇ ਤੁਸੀਂ ਇਹ ਗੱਲ ਨੂੰ ਸਮਝ ਸਕੋ ਵੀ ਤੁਹਾਨੂੰ ਕਿਹੜੀ ਟੈਕਸ ਰਜੀਮ ਦੇ ਵਿੱਚ ਜਾਣਾ ਚਾਹੀਦਾ ਹੈ, ਓਲਡ ਦੇ ਵਿੱਚ ਜਾਂ ਨਿਊ ਦੇ ਵਿੱਚ। ਇਹ ਕੈਲਕੂਲੇਟਰ ਤੁਹਾਡੀ ਉਹਨਾਂ ਦੋਵਾਂ ਸਥਿਤੀਆਂ ਦੇ ਵਿੱਚ ਪੂਰੀ ਹੈਲਪ ਕਰਦਾ ਹੈ ਅਤੇ ਤੁਸੀਂ ਖੁਦ ਈ ਫਾਈਲਿੰਗ ਦੀ ਵੈਬਸਾਈਟ ਤੇ ਜਾ ਕੇ ਸਿੱਧਾ ਇਹ ਕੈਲਕੂਲੇਟਰ ਤੋਂ ਕੈਲਕੂਲੇਟ ਕਰਕੇ ਦੇਖ ਸਕਦੇ ਹੋ। ਕੈਪਸ਼ਨ ਦੇ ਵਿੱਚ ਮੈਂ ਇਸ ਦਾ ਲਿੰਕ ਦੇ ਦਿੱਤਾ ਹੈ। ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਰੀਡਾਇਰੈਕਟ ਹੀ ਇਸ ਪੇਜ ਉੱਪਰ ਚਲੇ ਜਾਓਗੇ।
ਅਤੇ ਜੇਕਰ ਤੁਸੀਂ ਕੋਈ ਵੀ ਸਲੈਬਸ, ਟੈਕਸ ਜਾਂ ਰੇਟ ਆਫ ਟੈਕਸ ਜਾਂ 7 ਲੱਖ ਤੱਕ ਲੈਸ ਵਾਲੀ ਕੋਈ ਵੀ ਇਨਫੋਰਮੇਸ਼ਨ ਲੈਣੀ ਚਾਹੋ, ਤਾਂ ਤੁਸੀਂ ਕੈਪਸ਼ਨ ਦੇ ਵਿੱਚ ਮੇਰੇ ਚੈਨਲ ਦੇ ਉੱਪਰ YouTube ਦੇ ਵਿੱਚ ਬਾਕੀ ਵੀਡੀਓ ਅਵੇਲੇਬਲ ਨੇ, ਤੁਸੀਂ ਉਹ ਚੈੱਕ ਆਊਟ ਕਰ ਸਕਦੇ ਹੋ। ਮੋਰ ਇਨਫੋਰਮੇਸ਼ਨ ਵਾਸਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you.